ਤੇ ਅਮਰਸਰ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਉਣਾ ਉਹਦਾ ਅਸੀਂ ਨਕਸ਼ਾ ਉਲੀਕਿਆ ਹੋਇਆ ਮੈਂ ਮੈਡਮ ਲక్ష్ਮੀ ਕਾਂਤਾ ਚਾਵਲਾ ਜੀ ਜੋ ਕਿ ਬਹੁਤ ਇਸ ਨਗਰੀ ਦੀ ਬਹੁਤ ਪ੍ਰਮੁੱਖ ਸ਼ਖਸੀਅਤ ਨੇ ਹਰ ਧਰਮ ਦੇ ਜਿੰਨੇ ਵੀ ਉਤਸਵ ਹੁੰਦੇ ਨੇ ਉਹਨਾਂ ਚ ਮੋਰੀ ਹੁੰਦੇ ਨੇ ਸੋ ਇਹਨਾਂ ਨੂੰ ਵੀ ਮੈਂ ਕਿਹਾ ਕਿ ਤੁਸੀਂ ਸਾਰੇ ਆਓ ਆਪਾਂ ਬੈਠ ਕੇ ਕਰੇ ਆਂ ਚੰਡੀਗੜ੍ਹ ਬੋਟਾ ਦੁਆਰ ਬੈਠ ਕੇ ਆਪਣੀ ਨਕਸ਼ਾ ਉਲੀਕੀਏ ਇਹ ਤਾਰਾਂ ਦੇ ਜਾਲ ਇਹ ਸੀਵਰੇਜ ਦੀਆਂ ਪ੍ਰੋਬਲਮਾਂ ਇੱਥੇ ਸਫਾਈ ਦਾ ਸੋ ਇਹ ਅੰਮ੍ਰਿਤਸਰ ਸ਼ਹਿਰ ਨੂੰ ਤਾਂ ਘਟੋ ਘਾਟਾ ਸੀ ਇਲੈਕਟ੍ਰੋਨਿਕ ਬੱਸਾਂ ਤੋਂ ਸ਼ੁਰੂ ਕਰਾਂਗੇ ਐਦਾਂ ਹੀ ਸ਼ਟਲ ਬੱਸਾਂ ਚੱਲੀ ਜਾਣਗੀਆਂ ਦਰਬਾਰ ਸਾਹਿਬ ਤੋਂ ਦੁਰਗਾਣਾ ਮੰਦਰ ਦੁਰਗਾਣਾ ਮੰਦਰ ਤੋਂ ਬੱਸ ਸਟੈਂਡ ਬੱਸ ਸਟੈਂਡ ਤੋਂ ਰੇਲਵੇ ਸਟੇਸ਼ਨ ਰੇਲਵੇ ਸਟੇਸ਼ਨ ਤੋਂ ਬਾਗਾ ਬਾਡਰ ਬਾਗਾ ਬਾਡਰ ਤੋਂ RAM ਤੀਰਥ ਸੋ ਇਲੈਕਟ੍ਰੋਨਿਕ ਬੱਸਾਂ ਸ਼ੁਰੂ ਕਰਾਂਗੇ ਤੇ ਉਹ ਜਿਹੜੇ ਆਟੋ ਰਿਕਸ਼ੇ ਵਾਲਨੇ ਉਹਨਾਂ ਨਾਲ ਹੀ ਗੱਲ ਕਰਾਂਗੇ ਕਿ ਤੁਸੀਂ ਵੀ ਕਰੋ ਦੋ ਦੋ ਚਾਰ ਚੱਲੇ ਜਾਣੇ ਰਲ ਕੇ ਤੁਸੀਂ ਬੱਸਾਂ ਲੋ ਸਰਕਾਰ ਤੁਹਾਨੂੰ ਬੱਸਾਂ ਦੇਊਗੀ ਤੁਹਾਨੂੰ ਬੇਰੁਜ਼ਗਾਰ ਨਹੀਂ ਕਰਦੇ ਅਸੀਂ 30 30 ਸੀਟਰ ਬੱਸਾਂ ਬਹੁਤ ਵਧੀਆ ਤਰੀਕੇ ਨਾਲ ਤੇ ਅਮਰਸਾਹ ਸ਼ਹਿਰ ਵਾਸਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਸੈਲੀਬ੍ਰੇਸ਼ਨ ਪੁਆਇੰਟ ਇੱਕ ਉਲਿਖਿਆ ਕਿ ਪੂਰੀ ਦੁਨੀਆ ਤੋਂ ਆ ਕੇ ਲੋਕ ਇੱਥੇ ਇਹੋ ਜਿਹੇ ਫੰਕਸ਼ਨ ਫੰਕਸ਼ਨ ਕਰਨ ਵਾਸਤੇ ਜਗ੍ਹਾ ਬਣਾ ਦੇਣਗੇ ਕਿਸੇ ਕੰਪਨੀ ਨੇ ਕਨਵੈਨਸ਼ਨ ਕਰਨੀ ਉਹ ਕਰ ਲੈ ਕਿਸੇ ਨੇ ਆਪਣੇ ਬੱਚੇ ਬੱਚੀ ਦਾ ਵਿਆਹ ਕਰਨਾ ਹੈ ਕਿ ਮੈਂ ਵਿਆਹ ਕਰਨ ਸਾਰ ਮੱਥਾ ਟੇਕ ਕੇ ਆਮਾ ਪਵਿੱਤਰ ਨਗਰੀ ਚ ਜਾਂ ਕਿਸੇ ਨੇ ਆਪਣੇ ਬੱਚੇ ਦੀ ਲੋੜੀ ਮਨਾਉਣੀ ਹੈ ਕਿਸੇ ਨੇ ਨਵਾਂ ਸਾਲ ਮਨਾਉਣਾ ਹੈ ਕਿਸੇ ਨੇ ਆਪਣਾ ਕੋਈ ਵੀ ਉਤਸਵ ਕਰਨਾ ਹੈ ਸੈਲੀਬ੍ਰੇਸ਼ਨ ਕਰਨਾ ਹੈ ਉਹਦੇ ਵਾਸਤੇ ਸੈਲੀਬ੍ਰੇਸ਼ਨ ਪੁਆਇੰਟ ਇੱਕ ਬਣਾਵਾਂਗੇ ਉੱਥੇ ਲਿਖਿਆ ਜਾ ਰਿਹਾਗਾ ਵੀ ਆਰਟੀ ਸਲੇਮ ਕਾਫੀ ਸਮੇਂ ਤੋਂ ਬੰਦ ਪਈ ਹੈ ਤੇ ਉਹਦਾ ਉਹ ਵੀ ਸਾਰਾ ਲਿਖਾਂਗੇ ਹੁਣ ਸਾਰਾ ਅੰਮ੍ਰਿਤਸਰ ਦਾ ਜਿਹੜਾ ਪੂਰਾ ਨਕਸ਼ਾ ਤੁਹਾਨੂੰ ਅਗਲੇ 3-4 ਮਹੀਨਿਆਂ ਚ ਬਦਲਿਆ ਨਜ਼ਰ ਆਊਗਾ